ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਬਈ ਅੱਜ ਹੈਗਾ ਆਪਣਾ ਦੂਜਾ ਦਿਨ। ਮੇਲਾ ਮਾਘੀ 2026 ਦੀਆਂ ਰੌਣਕਾਂ ਤੁਹਾਨੂੰ ਅੱਜ ਫੇਰ ਦਿਖਾਵਾਂਗੇ ਬਈ। ਅੱਜ ਆਪਾਂ ਥੋੜ੍ਹਾ ਜਿਹਾ ਗਾਂਹ ਆ ਕੇ ਵਲੌਗ ਸਟਾਰਟ ਕੀਤਾ ਹੈਗਾ, ਕਿਉਂਕਿ ਬਈ ਉੱਧਰ ਥੋੜ੍ਹਾ ਜਿਹਾ ਕੰਮ ਚੱਲੀ ਜਾਂਦਾ ਸੀ, ਠੀਕ ਆ, ਉੱਧਰ ਤੁਹਾਨੂੰ ਦਿਖਾਉਂਦੇ ਆ। ਅਸੀਂ ਥੋੜ੍ਹਾ ਜਿਹਾ ਗਾਂਹ ਆਏ ਸੀ ਵਲੌਗ ਸਟਾਰਟ ਕਰਨ ਵਾਸਤੇ, ਤੇ ਹੁਣ ਤੁਹਾਨੂੰ ਦਿਖਾਉਂਦੇ ਆ ਮੇਲਾ ਕਿਵੇਂ ਲੱਗੂਗਾ। ਚੱਲ ਵੀ ਫੜ ਲੈ ਫੋਨ।
ਇੱਕ ਮਿੰਟ ਕੈਮਰਾਮੈਨ, ਦਸਤਾਨੇ ਉਤਾਰ ਦਈਏ।
ਆਹ ਦੇਖੋ ਜੀ, ਤਾਈ ਮੋਟਰਸਾਈਕਲ ਤੇ ਬਾਬੇ ਹੁਣ ਠੰਡ ਬਹੁਤ। ਲਿਆਓ। ਹਾਂਜੀ ਜੀ, ਹੁਣ ਹੌਲੀ ਹੌਲੀ ਜਾਂਦੇ ਆ ਅੱਗੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ ਕੀ ਕੀ ਮਾਹੌਲ ਆ। ਕਿਸ਼ਤੀ ਤਾਂ ਲੱਗ ਚੁੱਕੀ ਹੈ ਜੀ, ਇੱਧਰ ਵੀ ਦੇਖ ਸਕਦੇ ਹੋ। ਅੱਗੇ ਜਾਂਦੇ ਆ ਤੇ ਦੇਖਦੇ ਆ ਕੀ ਹੁੰਦਾ ਗਾ। ਇੱਧਰ ਘੋੜ ਦੌੜ ਵਾਲਾ ਮੈਦਾਨ, ਉਹ ਦੇਖੋ ਜੀ, ਕਿਸ਼ਤੀ ਤਾਂ ਲੱਗ ਚੁੱਕੀ ਹੈ ਜੀ। ਹੁਣ ਕਿਸ਼ਤੀ ਲੱਗੀ ਆ ਕੱਲੀ, ਮਤਲਬ ਦੋ ਕਿਸ਼ਤੀਆਂ। ਆਹ ਦੇਖੋ, ਇੱਥੇ ਹੋ ਗਈ ਘੋੜ ਦੌੜ। ਇੱਧਰ ਲੱਗ ਗਈ ਕਿਸ਼ਤੀਆਂ, ਇੱਕ ਕਿਸ਼ਤੀ ਆ ਰਹੀ, ਇੱਕ ਹੋਰ ਹੀ ਅੱਗੇ ਜੀ।
ਲੱਦੀ ਹੋਈ ਹੈ ਕਿਸ਼ਤੀ ਬਾਬੇ।
ਹਾਂ, ਹਾਂ, ਹਾਂ। ਇੱਧਰ ਦੇਖ ਹੀ ਲਓ ਤੁਸੀਂ ਬਾਬਿਓ, ਹੁਣ ਇੱਥੇ ਇੱਕ ਆਹ ਟਰੈਂਪੋਲੀਨ ਲੱਗਿਆ, ਤੁਹਾਨੂੰ ਦੱਸਿਆ ਜਿਹੜਾ ਆਪਾਂ, ਇੱਕ ਕਿਸ਼ਤੀ ਆ ਲੱਗ ਰਹੀ ਹੈ। ਤੇ ਹੁਣ ਆਪਾਂ ਅੱਗੇ ਜਾਂਦੇ ਆ, ਇੱਕ ਆ ਰਿਹਾ ਝੂਲਾ ਬਾਬਿਓ, ਠੀਕ ਹੈ ਜੀ। ਹੁਣ ਅੱਗੇ ਜਾ ਕੇ ਦੇਖਦੇ ਆ ਕੀ ਹੁੰਦਾ ਗਾ। ਇੱਧਰ ਦੀ ਤਾਂ ਆ ਗਏ ਬਈ, ਅੱਗੇ ਤਾਂ ਹਜੇ ਕੁਛ ਨਹੀਂ ਗਾ, ਹਜੇ ਤਿਆਰੀ ਚੱਲੀ ਜਾਂਦੀ ਹੈ ਜੀ। ਇੱਧਰ ਵੀ ਚੱਲੀ ਜਾਂਦਾ ਕੰਮ, ਇੱਧਰ ਤੁਸੀਂ ਦੇਖ ਲਓ ਜੀ। ਹਾਂਜੀ, ਦੇਖੀ ਜਾਓ ਤੁਸੀਂ ਬਸ। ਹੁਣ ਥੋੜ੍ਹੇ ਦਿਨਾਂ ਤੱਕ ਇੱਧਰ ਵੀ ਦੁਕਾਨਾਂ ਲੱਗ ਜਾਣਗੀਆਂ, ਕਿਉਂਕਿ ਬਈ ਉੱਧਰਲਾ ਮੇਲਾ ਵੀ ਲੱਗੀ ਜਾਂਦਾ ਹਨਾ, ਉੱਧਰਲਾ ਤੁਸੀਂ ਵਲੌਗ ਦੇਖ ਹੀ ਲਿਆ, ਦੇਖੋਗੇ। ਆਪਾਂ ਥੋੜ੍ਹੇ ਦਿਨਾਂ ਨੂੰ ਉੱਧਰਲਾ ਵਲੌਗ ਵੀ ਪਾ ਦੇਵਾਂਗੇ। ਇੱਧਰ ਦੇਖ ਸਕਦੇ ਹੋ ਤੁਸੀਂ, ਇੱਧਰ ਖਾਲੀ ਹੋਇਆ ਪਿਆ ਸਾਰਾ ਇਹ ਤਾਂ। ਥੋੜ੍ਹੇ ਦਿਨਾਂ ਤੱਕ ਇੱਥੇ ਵੀ ਬਾਬਿਓ ਦੁਕਾਨਾਂ ਦੁਕੂਨਾਂ ਆ ਜਾਣਗੀਆਂ। ਇੱਧਰ ਲੰਗਰ ਲੱਗਿਆ ਕਰੂਗਾ ਜੀ, ਇੱਥੇ ਦੁਕਾਨਾਂ ਹੋਣਗੀਆਂ। ਇੱਧਰ ਗੁਰਦੁਆਰਾ ਸਾਹਿਬ, ਇੱਧਰ ਲੱਗਣਗੀਆਂ ਦੁਕਾਨਾਂ, ਇੱਥੇ ਦੁਕਾਨਾਂ ਲੱਗਣਗੀਆਂ, ਇੱਧਰ ਵੀ ਦੁਕਾਨਾਂ ਹੀ ਲੱਗਣਗੀਆਂ ਦੋਨੇ ਪਾਸੇ ਸੜਕ ਦੇ। ਇੱਧਰ ਵੀ ਲੰਗਰ ਲੱਗਿਆ ਕਰੂਗਾ ਜੀ। ਆਹ ਦੇਖੋ। ਹਾਂਜੀ ਜੀ, ਇੱਧਰ ਫੱਕਰੀ ਫੋਨ ਠੀਕ ਨਾ ਲਓ ਜੀ। ਇੱਧਰ ਵੀ ਲੰਗਰ ਹਾਲ ਹੈ ਜੀ, ਇੱਥੇ ਵੀ ਲੱਗੂਗਾ ਲੰਗਰ।
ਆਹ ਲੰਗਰ ਹਾਲ ਆ।
ਬਾਕੀ ਬੰਦ ਕਰ ਦੋ ਵਲੌਗ, ਅੱਜ ਦਾ ਵਲੌਗ ਇੰਨਾ ਹੀ ਬਹੁਤ ਹੈ। ਧੰਨਵਾਦ।